ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਦੇ YouTube channel Virk stud farm Santnagar ਤੇ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ ਆਪਾਂ ਮਾਰਵਾੜੀ ਘੋੜੇ Zorawar ਦੀ। ਜਿਹੜਾ ਵੀਰ ਭਰਾ ਵੀ ਮਾਰਵਾੜੀ ਘੋੜਿਆਂ ਦੇ ਵਿੱਚ ਪੂਰਾ ਇੰਟਰਸਟ ਰੱਖਦੇ ਆ, ਉਹ ਤਾਂ ਮੇਰੀ ਆ ਵੀਡੀਓ ਦੀ ਝਲਕ ਵੇਖ ਕੇ ਹੀ ਘੋੜਾ ਪਛਾਣ ਗਏ ਹੋਣਗੇ। ਬਾਕੀ ਜੇ ਕਿਸੇ ਵੀਰ ਭਰਾ ਨੂੰ ਨਹੀਂ ਪਤਾ, ਉਹਨਾਂ ਲਈ ਜਾਣਕਾਰੀ ਲਈ ਦੱਸ ਦਈਏ ਵੀ ਇਹ ਘੋੜਾ Zorawar ਕਾਲੇ ਕਾਂਟੇ ਦਾ ਪੁੱਤ ਏ ਤੇ ਮਾਂ ਇਹਦੀ ਵੀ ਬਹੁਤ ਚੰਗੀ ਬਲੱਡ ਲਾਈਨ ਦੀ ਘੋੜੀ ਏ, ਜਿਹੜੀ ਕਿ ਸਵਾਏ ਸਿੰਘ ਰੰਸੀ ਗਾਂਵ ਵਾਲਿਆਂ ਕੋਲ ਉਹਨਾਂ ਦੇ ਘਰੇ ਆ, ਉੱਥੇ ਹੀ ਇਹ ਬਰੀਡ ਹੋਇਆ। ਉੱਥੋਂ ਇਹ ਵੀਰ ਰਸ਼ਪ੍ਰੀਤ ਹੁਣੀ ਬਿੱਗ ਬ੍ਰਦਰ ਸਟੱਡ ਫਾਰਮ ਦਾਦ ਵਾਲੇ ਇਹ ਲੈ ਆਏ ਸਨ। ਬਹੁਤ ਹੀ ਚੰਗੀ ਕੀਮਤ ਤੇ ਬਾਈ ਉਹਨਾਂ ਨੇ ਘੋੜਾ ਖਰੀਦਿਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਅੱਜ ਕੱਲ੍ਹ ਆਪਾਂ ਕਾਂਟਾ, ਦੇਵਰਾਜ, ਦਿਲਬਾਗ ਜਾਂ ਚੰਗੇ ਚੰਗੇ ਘੋੜਿਆਂ ਦੇ ਬੱਚੇ ਚੰਗੀ ਪੁਜ਼ੀਸ਼ਨਾਂ 'ਚ ਸ਼ੋਆਂ 'ਚ ਆਉਂਦੇ ਆ ਜਾਂ ਚੰਗੀ ਬਰੀਡਿੰਗ ਲਈ ਵਰਤੇ ਜਾਂਦੇ ਆ, ਉਸੇ ਤਰ੍ਹਾਂ ਹੀ ਇਹ ਘੋੜੇ ਦਾ ਆਉਣ ਵਾਲੇ ਟਾਈਮ ਦਾ ਨਾਮਵਰ ਘੋੜਾ ਬਣੇਗਾ, ਕਿਉਂਕਿ ਇਸ ਘੋੜੇ ਦੀ ਪੈਡਾਗਰੀ ਜਿੱਥੋਂ ਤੱਕ ਵੀ ਸੋਚੀਏ ਓਨੀ ਹੀ ਮਾਰਵਾੜੀ 'ਚ। ਬਾਕੀ ਕੱਟ ਕੰਡੀਸ਼ਨਾਂ ਦੀ ਜੇ ਗੱਲ ਕਰੀਏ, ਤੁਸੀਂ ਵੀਡੀਓ ਦੇ ਵਿੱਚ ਵੇਖੋ, ਘੋੜੇ ਦੀ ਖੜਨੀ ਕਰਨੀ ਬਹੁਤ ਹੀ ਜ਼ਿਆਦਾ ਚੰਗੀ ਹੈ। ਕੰਨ ਐ ਛੋਟਾ ਕੰਨ ਤੇ ਪਿਓਰ ਮਾਰਵਾੜ ਖੂਨ ਇਸ ਘੋੜੇ ਦੇ ਵਿੱਚ ਏ। ਬਾਪ ਆ ਗਿਆ ਕਾਂਟਾ, ਤੇ ਕਾਂਟਾ ਵੀ ਤੁਹਾਨੂੰ ਪਤਾ ਵੀ ਜਿੱਥੇ ਜਿੱਥੇ ਵੀ ਕਾਂਟੇ ਨੇ ਸਾਹਣ ਜੰਮਿਆ, ਐਂਡ ਹੀ ਜੰਮਿਆ। ਮੱਥੇ ਬਲੇਜ, ਇੱਕ ਪੈਰ ਚਿੱਟਾ। ਬਾਕੀ ਘੋੜੇ ਦੀ ਬਹੁਤ ਹੀ ਜ਼ਿਆਦਾ ਚੰਗੇ ਕਰੈਕਟਰਿਸਟਿਕ, ਮਾਰਵਾੜੀ ਹੋਣ ਕਰਕੇ ਗਾਂਹ ਬੱਚਿਆਂ ਦੇ ਵਿੱਚ ਲਗਭਗ ਬਲੇਜ ਹੀ ਆਉਂਦਾ। ਬਾਈ ਉਹਨਾਂ ਦੇ ਕਹਿਣ ਮੁਤਾਬਕ ਵੀ ਪੰਜ ਕਲਿਆਣ ਬੱਚੇ, ਦੋ ਪੈਰ ਚਿੱਟੇ, ਤਿੰਨ ਪੈਰ ਮੱਥੇ ਫੁੱਲ ਤੇ ਟਾਵਾਂ ਟਾਵਾਂ ਕੋ ਬੱਚਿਆਂ ਦੇ ਹੀ ਆਂਦੇ ਆਇਆ। 50-60 ਘੋੜੀਆਂ ਬਾਈ ਉਹਨਾਂ ਨੇ ਇੱਥੋਂ ਮਿਲਾਈਆਂ ਤੇ ਬਾਈ ਉਹਨਾਂ ਦੇ ਘਰੇ ਵੀ ਬਹੁਤ ਚੰਗੇ ਚੰਗੇ ਬੱਚੇ ਇਹਨਾਂ ਦੇ ਫਾਰਮ ਤੇ ਹੈਗੇ ਆ। ਬਾਕੀ ਕਿਸੇ ਵੀਰ ਭਰਾ ਨੇ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਹੋਵੇ ਤੇ ਉੱਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਹਰ ਨਵੀਂ ਵੀਡੀਓ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚ ਸਕੇ, ਇਸ ਕਰਕੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।